ਉਹ ਗੇਬੋ ਘਰੀਆਂ?
ਆਹਾਂ, ਆਜੋ ਅੱਜ ਵੀਰ ਜੀ ਘਰ ਹੀ ਆ।
ਹੋਰ ਕਿਵੇਂ ਨੇ ਸਥਿਤਾਂ?
ਠੀਕ ਨੇ, ਬਸ ਜਿਵੇਂ ਟਾਈਮ ਪਾਸ ਹੋਈ ਜਾਂਦਾ ਆ। ਜਿਹੜਾ ਨਵਾਂ ਸਿਆਪਾ ਸੁੜਿਆ ਹੋਇਆ, ਕਦੇ ਕਰੋਨਾ ਫਲਾਨਾ, ਨਪੁੱਤੇ ਦੀ ਖੰਘ ਵੀ ਖਤਮ ਕਰਤੀ, ਨਪੁੱਤੇ ਦੀ ਬੁਖਾਰ ਵੀ ਖਤਮ ਕਰਤੇ। ਹੁਣ ਤਾਂ ਜਿਹੜਾ ਬਿਮਾਰ ਹੋ ਗਿਆ ਕਰੋਨਾ, ਜਿਹੜਾ ਬਿਮਾਰ ਹੋ ਗਿਆ ਕਰੋਨਾ। ਇਹ ਕਰੋਨੇ ਨੂੰ ਅੱਗ ਲੱਗ ਜੇ, ਮੈਂ ਤਾਂ ਕਹਿੰਦੀ ਪਹਿਲਾਂ
ਇਹ ਤਾਂ ਸਰਕਾਰਾਂ ਦੇ ਚਾਲਾਂ ਨੇ, ਕੋਈ ਕਰੋਨਾ ਕਰੋਨਾ ਨਹੀਂ ਹੈਗਾ।
ਅੱਗ ਲੱਗੇ ਸਰਕਾਰਾਂ ਨੂੰ, ਭੱਠੀ 'ਚ ਪੈਣ। ਹਾਂ, ਤੂੰ ਅਸੀਂ ਐਂ ਦੱਸੋ ਕਿਵੇਂ ਆਏ ਸੀ?
ਮੈਂ ਤਾਂ ਗੇਬੋ ਆਇਆ ਆਪਣਾ ਧਰਨੇ ਤੇ, ਅੱਜ ਵਾਰੀ ਆ ਧਰਨੇ ਤੇ ਜਾਣ ਦਾ।
ਹਾਂ।
ਤੂੰ ਤਿਆਰ ਹੋ ਜਾ, ਆਪ ਟਰਾਲੀ ਗੁਰਦੁਆਰੇ ਕੋਲੇ ਖੜੀ ਆ ਇੱਥੇ ਆਪਣੇ ਦਰਵਾਜ਼ੇ ਕੋਲੇ।
ਸੱਚੀ?
ਹਾਂ, ਤੂੰ ਫਟਾਫਟ ਤਿਆਰ ਹੋ ਕੇ ਉੱਥੇ ਆ ਜਾ ਦਰਵਾਜ਼ੇ ਕੋਲੇ, ਮੈਨੂੰ ਉਡੀਕ ਰਹੇ ਨੇ ਉੱਥੇ ਮੇਰੇ ਨਾਲ ਦੇ ਸਾਥੀ, ਸਮਝ ਗਏ? ਜਾਂ ਹਾਂ, ਬਾਕੀ ਆ ਗਏ ਨਾ, ਤੁਸੀਂ ਟਾਈਮ ਸਿਰ ਆ ਜਾਓ ਬਸ।
ਉਹ ਆ ਗਈਆਂ ਬਾਕੀ ਸਾਰੀਆਂ ਜਲਪੁਰ ਹੋ ਰਹੀਆਂ। ਠੀਕ ਆ, ਮੈਂ ਆਉਣੀ ਆ। ਉਹ ਦੁਰਗੀ ਨੂੰ ਵੀ ਕਹਿ ਦਿੰਦੇ। ਨੀ ਗੇਬੋ, ਤੈਂ ਕਹਿ ਤਾਂ ਦਿੱਤਾ ਵੀ ਤਿਆਰ ਹੁੰਨੀ ਆ ਮੈਂ। ਬੂ ਮੇਰੇ ਤਾਂ ਮੇਕਅਪ ਦਾ ਸਮਾਨ ਹੀ ਮੁੱਕਿਆ ਪਿਆ ਕੁੜੇ, ਮੈਂ ਦੱਸ ਕੀ ਕਰੂੰਗੀ? ਨਹੀਂ ਫਿਰ ਹੁਣ ਕੀ ਕਰਾਂ? ਨਹੀਂ ਹਾਂ, ਆ ਬਹੂ ਜੀ ਦਾ ਮੇਕਅਪ ਕਰਦੀ ਆ ਚੱਕ ਕੇ। ਹਾਂ, ਜੇ ਇਹਨੂੰ ਪਤਾ ਲੱਗ ਗਿਆ, ਦੇਖ ਮੈਂ ਕਹਦੂੰ ਮੈਂ ਤਾਂ ਕਰਿਆ ਨੀ, ਮੈਂ ਤਾਂ ਆਪਦਾ ਕਰਿਆ। ਹਾਂ, ਮੈਂ ਤਾਂ ਇਹਦਾ ਮੇਕਅਪ ਕਰਦੀ। ਨਹੀਂ ਹਾਂ, ਨਹੀਂ ਗੇਬੋ, ਕਿਤੇ ਨੂੰ ਪੁੱਤੀ ਦੀ ਨੂੰ ਪਤਾ ਨਾ ਲੱਗ ਜੇ। ਐਂ ਦੇਖ ਲਾਂ ਵੀ ਸੁੱਤੀ ਪਈ ਆ ਕਿ ਜਾਗਦੀ ਆ। ਨਹੀਂ ਨਾਲੇ ਤਾਂ ਰੌਲਾ ਬਲਾਈ ਪਾਉਂਦੀ ਆ, ਸਾਰਾ ਪਿੰਡ ਇਕੱਠਾ ਕਰ ਲੂਗੀ। ਮੇਰੇ ਤਾਂ ਮੰਗਵਾਲ ਚ ਲੱਗਦੀ ਵੀ ਬਾਹਲੀ ਆ ਲੋਕਾਂ ਨਾਲ। ਹਾਂ, ਕਿਤੇ ਹੋਰ ਮੇਰਾ ਜਲੂਸ ਕੱਢਦੇ ਨੇ ਪੁੱਤੀ। ਦੇਖਦੀ ਆ ਪਹਿਲਾਂ। ਨਹੀਂ ਹਾਂ, ਨਹੀਂ ਗੇਬੋ, ਘਰਾੜੇ ਜੇ ਤਾਂ ਸੁਣਦੇ ਨੇ, ਸੁੱਤੀ ਪਈ ਆ। ਹਾਂ, ਉਧਰੋਂ ਚੱਕ ਲੈਣੀ ਆ ਮੇਕਅਪ ਦਾ ਸਮਾਨ ਸਾਰਾ। ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ, ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਨੀ ਹਾਂ, ਨੀ ਗੇਬੋ, ਨੀ ਸੀਸਾ ਬੂ ਲੈ ਬੂ, ਕਿੰਨੀ ਸੋਹਣੀ ਲਿਪਸਟਿਕ ਤੇ ਆਹ ਲਿਪਸਟਿਕ ਕਿੰਨੀ ਸੋਹਣੀ ਹੈ। ਲੈ ਬੂ ਹਰਾਮਣ, ਇਹ ਤਾਂ ਮੈਨੂੰ ਲੱਗਦਾ ਕੈਨੇਡਾ ਤੋਂ ਆਈਆਂ ਹੋਈਆਂ ਲੱਗਦੀਆਂ ਨੇ। ਬੂ ਆਹ ਲੈ, ਆਹ ਤੇ ਆਹ ਕਿੰਨੀ ਸੋਹਣੀ ਅੱਖਾਂ ਉੱਖਾਂ ਜਿਹੀ ਬਣਾਉਣ ਵਾਲੀ। ਹਾਂ, ਘਰੇ ਖਾਣ ਨੂੰ ਆਟਾ ਨਹੀਂ, ਇਹ ਮੇਕਅਪ ਤੇ ਪੈਸੇ ਲਾਈ ਜਾਂਦੀ ਐ ਇੰਨੇ। ਹਾਂ, ਇਹ ਤਾਂ ਮੇਰੇ ਮੁੰਡੇ ਦੀ ਤਨਖਾਹ ਸਾਰੀ ਮੇਕਅਪ ਤੇ ਹੀ ਲਾਉਂਦੀ ਐ, ਮੇਕਅਪ ਦੀ ਦੁਕਾਨ। ਬੂ ਆਹ ਕਿੰਨਾ ਸੋਹਣਾ ਫੋਟੋ ਉਹ ਹੈ। ਲੈ ਨੀ ਦੇਖਾਂ, ਨੀ ਕਿਤੇ ਉੱਠ ਤਾਂ ਨਹੀਂ ਖੜੀ? ਉੱਠੀ ਨਹੀਂ ਅਜੇ। ਹਾਏ ਨੀ ਗੇਬੋ, ਅੱਜ ਤਾਂ ਤੈਨੂੰ ਮੌਜਾਂ ਹੀ ਲੱਗ ਗਈਆਂ। ਨੀ ਜੈ ਨੂੰ ਖਾਵੇ। ਹਾਏ ਮੈਂ ਕਿੰਨੀ ਸੋਹਣੀ ਹੁੰਦੀ ਜਾਨੀ ਆ। ਵੀ ਇੰਨਾ ਵਧੀਆ ਮੇਕਅਪ ਮੇਰੇ ਕੋਲ ਇਹੋ ਜਿਹਾ ਕਿੱਥੇ ਸੀ, ਹਰਾਮਣ ਕਿਸੇ ਥਾਂ ਦੀ। ਹਾਂ, ਮੈਂ ਸੜਦੀ ਆਂ ਹੁਣ ਇਹਨੂੰ ਕਿਤੇ।
ਹਾਏ ਆਰ ਕੁੱਤਿਆਂ ਦੀ ਤੜਕੀ ਸਬ ਸਬਰ ਕੇ ਕਿੱਥੇ ਜਾ ਰਹੀ ਹੈ ਇਹ? ਪਤਾ ਨਹੀਂ ਬਣ ਠਣ ਕੇ ਕਿੱਥੇ ਨਿਕਲੂਗੀ। ਬੁੱਢੀ ਘੋੜੀ ਲਾਲ ਲਗਾਮ। ਬੇਬੇ ਜੀ, ਬੇਬੇ ਜੀ, ਆ ਤੜਕੀ ਤੂੰ ਮੇਕਅਪ ਕਰੀ ਜਾਂਦੀ, ਕਿੱਥੇ ਜਾਨੀ ਆ?
ਹਾਂ, ਮੈਂ ਕੁਛ ਨਹੀਂ ਕਰਦੀ। ਹਾਂ, ਤੂੰ ਉਹ ਚਾਹ ਚੂ ਬਣਾ ਜਾ ਕੇ, ਮੈਂ ਕੁਛ ਨਹੀਂ ਕਰਦੀ।
ਨਾ ਇਹ ਬੁੱਢੀ ਘੋੜੀ ਤੜਕੀ ਤਿਆਰ ਹੋ ਜਾਂਦੀ ਆ, ਹੈਂ? ਮੈਂ ਕਿਉਂ ਨਹੀਂ ਤਿਆਰ ਹੋ ਸਕਦੀ? ਮੈਂ ਤਾਂ ਆਪ ਤਿਆਰ ਹੁੰਨੀ ਆ। ਬੂ ਨੀ ਮੇਰਾ ਸਮਾਨ ਕਿੱਥੇ ਗਿਆ? ਬੂ ਮੈਂ ਮੱਚ ਗਈ, ਕਿਤੇ ਹੀ ਤਾਂ ਨਹੀਂ ਚੱਕੀ ਬੈਠੀ ਬੈਤਲਾ। ਮੈਂ ਦੇਖਦੀ ਆ। ਖੜ ਜਾ। ਨੀ ਬੇਬੇ, ਆ ਮੇਰਾ ਸਮਾਨ ਆ।
ਨਹੀਂ, ਇਹ ਤਾਂ ਮੇਰਾ ਸਮਾਨ ਹੈ, ਮੇਰਾ ਹਾਲ ਦੇਖ ਲੈ।
ਨਾ ਤੇਰਾ ਕਿੱਥੋਂ ਆ ਗਿਆ? ਨੀ ਆਹਾ ਜਿਹੜੀ ਤੂੰ ਚੱਕੀ ਬੈਠੀ ਆ, ਮੇਰੀ ਕੈਨੇਡਾ ਵਾਲੀ ਭੈਣ ਨੇ ਭੇਜੀ ਤੀ। ਆ ਆ ਦੇਖ, ਆ ਦੇਖ, ਮੈਂ ਉੱਥੇ ਲਈ ਤੀ ਮੇਰੇ ਪੇਕਿਆਂ ਤੋਂ। ਤੇਰਾ ਕਿੱਥੋਂ ਹੋ ਗਿਆ ਸਮਾਨ ਇਹ?
ਲੈ, ਤੇਰੇ ਪੇਕੇ ਗਾਂ ਬਾਹਲੇ ਲੈਂਡ ਲਾਰਡ ਨੇ। ਹਾਂ, ਮੇਰੇ ਕੀ ਤੋੜਾ ਸੁੱਖ ਨਾਲ ਮੈਂ ਏਡੀ ਏਡੀ ਗਰਦਨ ਵਾਲਿਆਂ ਦੀਆਂ। ਹਾਂ, ਮੇਰੇ ਬਥੇਰਾ ਕੁਛ ਹੈ।
ਨੀ ਕੱਲੀ ਗਰਦਨ ਵਾਲਿਆਂ ਦੀ ਆ, ਸਮਾਨ ਤਾਂ ਨੀ ਦਿੰਦੇ ਤੈਨੂੰ। ਆ ਤਾਂ ਸਾਰਾ ਸਮਾਨ ਮੇਰਾ ਚੱਕੀ ਬੈਠੀ ਆ ਤੂੰ। ਨੀ ਤੇਰੇ ਵੱਡੀਆਂ ਗਰਦਨ ਵਾਲੇ ਮੈਂ ਜਾਣਦੀ ਆ। ਹੈਂ ਨੀ ਦੀਵਾਲੀ ਤੇਰੀ ਨਹੀਂ ਆਈ ਕਦੇ, ਨੀ ਦੁਸਹਿਰਾ ਤੇਰਾ ਨਹੀਂ ਆਇਆ ਕਦੇ, ਲੋਹੜੀ ਤੇਰੀ ਨਹੀਂ ਕਦੇ ਲੈ ਕੇ ਆਏ।
ਨੀ ਜਾ ਜਾ ਗਾਹਾਂ ਤੂੰ। ਹਾਂ,
ਮੇਕਅਪ ਨਾ ਦੇ ਦੇ ਤੈਨੂੰ ਕਿਤੇ ਉਹ।
ਨੀ ਜਾਣਦੇ। ਹਾਂ, ਤੇਰੇ ਦਿੰਦੇ ਨੇ ਗਾਂ ਪੀਪੇ ਭਰ ਭਰ ਬਿਸਕੁਟਾਂ ਦੇ, ਮੈਂ ਜਾਣਦੀਆਂ।
ਨੀ ਆ ਨੀ ਫਿਰ ਆਹ ਲਾਈ ਜਾਨੀ ਆ ਵੀ ਮੇਰੇ ਹੀ ਆ ਇਹ, ਮੈਨੂੰ ਇਹ ਦਿੱਤਾ ਹੋਇਆ।
ਮੇਰਾ ਹੈ ਤਾਂ।
ਨੀ ਤੇਰਾ ਕਿੱਥੇ ਆ? ਮੇਰਾ ਸਮਾਨ ਆ ਮੇਰਾ ਇਹ।
ਲੈ ਸਵਾ, ਆ ਤਾਂ ਮੇਰੇ ਭਾਣਜੇ ਅਭੀ ਨੇ ਭੇਜਿਆ ਸੀਸਾ, ਤੇ ਆ ਸਾਡੇ ਸਿੱਪੂ ਨੇ ਭੇਜੀ ਆ ਲਿਪਸਟਿਕ। ਹਾਂ, ਪਤਾ ਇਹ ਤਾਂ ਸਾਡੇ ਨੇ ਸਾਰਾ ਕੁਛ। ਆ ਮੇਰੇ ਭਤੀਜੇ ਨੇ ਭੇਜਿਆ ਸੁੱਖ ਨਾਲ ਆਹ ਆ ਕਾਜਲ ਵਾਲੀ ਉਹਨੇ ਭੇਜੀ ਆ, ਐ ਮੈਂ ਕੱਜਲ ਲਾਉਣੀ ਆ।
ਨੀ ਕਿਉਂ ਝੂਠ ਬੋਲਦੀਆਂ?
ਹਾਂ,
ਲੈ ਭੇਜਿਆ ਤੈਨੂੰ ਕੈਨੇਡਾ ਵਾਲਿਆਂ ਨੇ। ਨੀ ਮੇਰਾ ਨੀ ਬੁੜੀਏ, ਨੀ ਤੂੰ ਤਾਂ ਜਮੀ ਗਿਰ ਗਈ। ਨੀ ਤੈਨੂੰ ਚੋਰੀ ਕਰਨ ਦੀ ਕੀ ਲੋੜ ਸੀ? ਮੈਥੋਂ ਮੰਗ ਕੇ ਲੈ ਲੈਂਦੀ।
ਜਿਆਦੇ ਨਾ ਬੋਲ, ਬੂਥੇ ਤੇ ਮਾਰੂੰਗੀ। ਹਾਂ, ਤੁਹਾਡਾ ਹੈਗਾ ਵੱਡੇ ਸਰਮਾਏਦਾਰਾਂ ਦਾ।
ਲੈ ਚਪੇੜਾ ਮਾਰੂਗੀ ਇਹ, ਇੱਕ ਚੋਰੀ ਇੱਕ ਸੀਨਾ ਚੋਰੀ।
ਚੱਲ ਨੀ ਗਾਹਾਂ। ਹਾਂ, ਮੇਰਾ ਇਹ ਸਰਮਾ, ਇਹ ਤਾਂ ਮੇਰੇ ਪੇਕਿਆਂ ਤੋਂ ਦਿੱਤਾ, ਬਸ ਮੈਨੂੰ ਕਹਿਤਾ ਮੈਂ, ਤੇਰਾ ਇਹਦੇ ਵਿੱਚ ਕੁਛ ਨਹੀਂ। ਨਹੀਂ ਜਾ ਜਾ ਗਾਹਾਂ, ਤੇਰੇ ਵਰਗੀ ਨੂੰ ਸਾਢੇ ਅੱਠ ਅੱਠ ਸੌ ਤੇ ਪੋਚੇ ਲਾਉਂਦੀਆਂ ਰਹੀਆਂ ਨੇ। ਹਾਂ,
ਨੀ ਫਿਰ ਮੈਨੂੰ ਕਿਉਂ ਲਿਆਈ ਤੀ? ਪੋਚੇ ਵਾਲੀ ਉਹ ਲਿਆਉਂਦੀ।
ਨਹੀਂ ਪੋਚਿਆਂ ਵਾਲੀ ਕਲੇ ਹੁੰਦੀ, ਤੂੰ ਸਾਡੇ ਕਰਮਾਂ 'ਚ ਧਰੀ ਪਈ ਸੀ ਬਿੱਜੂ। ਹਾਂ, ਮੇਰੇ ਮੇਰੇ ਪੁੱਤ ਨੂੰ ਤਾਂ ਬੰਗਾਲੀ ਵਾਲੇ ਪਟਵਾਰੀ ਦੀ ਸਾਲੀ ਦਾ ਰਿਸ਼ਤਾ ਆਉਣਾ ਸੀ, ਸੰਦੀਪ ਦੀ ਦਾ। ਹਾਂ, ਇੰਨਾ ਸੋਹਣਾ ਰਿਸ਼ਤਾ ਸੀ, ਉਹ ਤਾਂ ਮੈਨੂੰ ਮਿੰਨਤਾਂ ਕਰੇ ਵੀ ਚਾਚੀ ਮੈਂ ਸਾਕ ਕਰਾਉਣਾ ਪਟਵਾਰੀ ਤੋਂ ਵਿਚਾਰਾ।
ਪਟਵਾਰੀ ਦਾ ਰਿਸ਼ਤਾ ਆਉਂਦਾ ਤੀ ਨੀ ਤੁਹਾਡੇ ਮਲੰਗਾਂ ਦੇ। ਨੀ ਇਹ ਤਾਂ ਮਾਈ ਵਸ ਗਈ ਤੁਹਾਡੇ।
ਹਾਂ,
ਹਾਂ, ਨੀ ਚੋਰ ਨਹੀਂ ਏ, ਨੀ ਰੱਬ ਨੂੰ ਜਾਣ ਦੇਣੀ ਹੈ। ਰੱਬ ਕਹਿੰਦਾ ਦੇਖ ਲੈ, ਲੋਕ ਪੁੱਤਿਆਂ ਦੇ ਕਰੋਨਾ ਨਾਲ ਮਰਨ ਨਾ ਮਰਨ, ਪਰ ਪੁੱਤਿਆਂ ਦੀ ਤੇਰੇ ਗੱਪਾਂ ਨਾਲ ਜ਼ਰੂਰ ਮਰਨਗੇ।
ਕਿਉਂ ਮੈਂ ਬਾਹਲੀ ਗੱਪਣਾ? ਗੱਪਣ ਤਾਂ ਤੂੰ ਐ। ਮੇਰੇ ਸਮਾਨ ਨੂੰ ਆਪਦਾ ਦੱਸਦੀ ਐ। ਮੇਰੇ ਪੁੱਤਾਂ ਨੇ, ਮੇਰੇ ਭਤੀਜਿਆਂ ਨੇ, ਮੇਰੇ ਭਾਣਜਿਆਂ ਨੇ ਦਿੱਤਾ, ਮੈਂ ਤਾਂ ਤੇਰੇ ਅੱਗ ਨਹੀਂ ਲਾਉਂਦੀ ਸਮਾਨ।
ਨੀ ਬੇਬੇ, ਰੱਬ ਤੋਂ ਤਾਂ ਡਰ ਲਾ। ਹਾਏ ਰੱਬਾ, ਚੱਕ ਲੈ ਇਹਨੂੰ ਪੁੱਤਿਆਂ ਦੀ ਨੂੰ। ਤੜਕੀ ਤੜਕੀ ਆਹ ਪਾਠ ਦਾ ਟਾਈਮ ਆਗਾ, ਕਿਉਂ ਝੂਠ ਬੋਲਦੀਆਂ, ਕਿਉਂ ਗੱਪ ਮਾਰਦੀਆਂ? ਹਾਏ ਰੱਬਾ, ਚੱਕ ਲੈ ਇਹਨੂੰ, ਤੇਰੇ ਕੋਲ ਇੰਨੀ ਕੁ ਜਗ੍ਹਾ ਬਣੀ ਵੀ ਇਹਨੂੰ ਚੱਕ ਲੈ।
ਹਾਂ, ਮੇਰੇ ਵਾਸਤੇ ਤਾਂ ਜੇ ਉੱਥੇ ਕਮਰਾ ਨਹੀਂ ਬਣਿਆ, ਪਹਿਲਾਂ ਤੈਨੂੰ ਚੱਕੂ, ਨਹੀਂ ਚੱਕੂ ਤੇਰੀ ਮਾਂ ਨੂੰ, ਹਰਾਮਣ ਨੂੰ, ਜਿਹੜੇ ਖਾਲੀ ਝੋਲਾ ਲੈ ਕੇ ਆਉਂਦੀ ਐ, ਇੱਥੋਂ ਭਰ ਕੇ ਲੈ ਜਾਂਦੀ ਐ।
ਨੀ ਤੁਹਾਡੇ ਖਾਨਦਾਨ ਨੂੰ ਚੱਕੇ, ਨੀ ਸਾਰਿਆਂ ਨੂੰ ਚੱਕੇ ਰੱਬ।
ਹਾਂ, ਮੇਰੇ ਭਾਈਆਂ ਦੀ ਰੰਨ ਕਿਵੇਂ ਭਰੂਪ ਧਾਰਦੀ ਐ, ਬਦਮਾਸ਼ ਤੀਵੀਂ।
ਨੀ ਤੂੰ ਝੂਠ ਨਾ ਬੋਲ, ਨੀ ਝੂਠ ਨਾ ਬੋਲ, ਇਹ ਸਾਰਾ ਸਮਾਨ ਮੇਕਅਪ ਦਾ ਮੇਰਾ।
ਵਾਹ, ਜਾਣਦੀ ਆ ਤੇਰੀ ਮਾਂ ਨੂੰ ਮੈਂ, ਠਗਣੀ ਨੂੰ। ਹਾਂ, ਕਿਰਾਇਆ ਕਿਸੇ ਬੱਸ ਵਾਲੇ ਨੂੰ ਦਿੰਦੀ ਨਹੀਂ ਉਹ। ਹਾਂ, ਬੋਲਣ ਨੂੰ ਕੀ ਮਰਦੀ ਹੋ ਤੁਸੀਂ? ਕਹਿਣਗੇ ਪ੍ਰੀਤਮ ਕੌਰ ਆਈ ਐ, ਨਾਂ ਰੱਖ ਰੱਖਿਆ ਪ੍ਰੀਤਮ ਕੌਰ, ਇੱਜ਼ਤ ਧੇਲੇ ਦੀ ਨਹੀਂ ਤੁਹਾਡੀ।
ਨੀ ਮੈਂ ਤੁਹਾਡੇ ਖਾਨਦਾਨ ਨੂੰ ਵੀ ਜਾਣਦੀ ਆ, ਨੀ ਸਾਰਾ ਪਿੰਡ ਲੁੱਟ ਕੇ ਖਾ ਲਿਆ ਤੁਸੀਂ ਨੇ। ਹਾਂ
ਨਹੀਂ, ਤੇਰੀ ਮਾਂ ਨੇ ਲੁੱਟ ਲੁੱਟ ਖਾ ਲਿਆ ਮੇਰੇ ਜੇਠ।
ਨੀ ਮੈਂ ਜਾਣਦੀ ਆ ਤੈਨੂੰ, ਨੀ ਤੂੰ ਪਿੰਡ ਦਾ ਕੋਈ ਬੰਦਾ ਨਹੀਂ ਛੱਡਿਆ, ਸਾਰੇ ਲੁੱਟ ਕੇ ਖਾ ਲਏ ਤੈਂ।
ਉਹ ਮੇ ਉਹ ਮੇਰੀ ਵੀ ਸੁਣ ਲਓ,
ਹਾਂ, ਆਹ ਦੇਖ ਲਓ ਚਾਚਾ ਜੀ ਇਹਦੀ ਕਰਤੂਤ, ਕਿਵੇਂ ਝੂਠ ਬੋਲਦੀ ਆ, ਝੂਠ ਤੇ ਝੂਠ, ਝੂਠ ਤੇ ਝੂਠ ਬੋਲਦੀ ਆ ਇਹ।
ਤੂੰ ਬਹਿ ਜਾ, ਬਹਿ ਜਾ, ਮੈਂ ਬਿੰਦ ਚ ਤਿਆਰ ਹੋ ਜਾਨੀ ਆ।
ਉਹ ਮੇਰੀ ਤਾਂ ਸੁਣ ਲਓ,
ਇਹੀ ਆ ਗਈ ਰਾਜੇ ਹਰੀਚੰਦਰ ਦੀ ਭੈਣ। ਮੈਂ ਤਾਂ ਝੂਠੀਆਂ। ਦੇਖ ਲਓ ਵੀਰ ਜੀ, ਸਾਰੀ ਉਮਰ ਹੋ ਗਈ ਤੁਹਾਡੇ ਚ, ਮੈਂ ਕਿੰਨੇ ਕੁ ਝੂਠ ਬੋਲਣੇ ਕਦੇ?
ਉਹ ਮੇਰੀ ਤਾਂ ਸੁਣ ਲਓ,
ਉਹ ਚਾਚਾ ਜੀ ਕੀ ਸੁਣ ਲਿਆ ਤੁਸੀਂ, ਆਪ ਹੀ ਅੱਖੀ ਦੇਖ ਲਓ। ਆ ਮੇਰਾ ਮੇਕਅਪ ਚੱਕੀ ਬੈਠੀ ਆ, ਸਾਰੀਆਂ ਚੀਜ਼ਾਂ ਮੇਰੀਆਂ ਵਰਤਦੀ। ਇਹਦੇ ਪੇਕੇ, ਇਹਦੇ ਪੇਕੇ ਦਾ ਇੱਥੇ ਗੇੜਾ ਵੀ ਨਹੀਂ ਮਾਰਦੇ ਪੁੱਤਿਆਂ ਦੀ ਦੇ।
ਦੇਖ ਦੇਖ ਲਓ ਵੀਰ ਜੀ, ਕਿਵੇਂ ਡਰਾਮੇ ਕਰਦੀ ਐ, ਕਿਵੇਂ ਉਹਨਾਂ ਵਾਂਗੂ ਰੋਂਦੀ ਐ ਜਿਹੜੇ ਬੁੜਖਿਆਂ ਤੋਂ ਭਮੀਰੀਆਂ ਵਾਲੀਆਂ ਆਉਂਦੀਆਂ ਹੁੰਦੀਆਂ ਨੇ। ਕਿਵੇਂ ਆਹ ਦੇਖ ਲਓ, ਸਾਡੇ ਤਾਂ ਐਕਟਰ ਨਹੀਂ ਆ ਗਈ। ਕਦੇ ਹੇਮਾ ਮਾਲਿਨੀ ਦੀ ਐਕਟਿੰਗ ਕਰਦੀ ਐ, ਕਦੇ ਮੰਗਤੀਆਂ ਦੀ ਐਕਟਿੰਗ ਕਰਦੀ ਐ, ਕਦੇ ਰੋਣ ਦੀ ਐਕਟਿੰਗ ਕਰਦੀ ਐ। ਸਾਡੇ ਤਾਂ ਐਕਟਰ ਨਹੀਂ ਆ ਗਈ।
ਉਹ ਮੇਰੀ ਵੀ ਸੁਣ ਲਓ,
ਨੀ ਫਿਰ ਐਕਟਰ ਨਹੀਂ ਲਿਆਉਂਦੀ, ਮੈਨੂੰ ਦੱਸ ਇੱਥੇ ਕਿਉਂ ਲੈ ਕੇ ਆਈ ਆ?
ਨਹੀਂ, ਤੇਰੇ ਨਾਲ ਐਕਟਿੰਗ ਦੀ ਕਾਸਰ ਰਹੇਗੀ ਕੋਈ? ਤੈਤੋਂ ਵੱਡੀ ਐਕਟਰ ਨਹੀਂ ਕਿਹੜੀ ਹੋਊਗੀ?
ਚਾਚਾ ਜੀ ਦਾ ਦੇਖ ਲਓ, ਜਮਾ ਚੁੱਪ ਨਹੀਂ ਕਰਦੀ, ਕਿਵੇਂ ਪਰ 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 ਬੋਲਦੀ ਰਹਿੰਦੀ ਆ ਇਹ।
ਆਹ ਦੇਖ ਲੈ, ਇਹਦੇ ਤੰਗਾ ਪਿਆ ਹੋਇਆ। ਹਾਂ, ਤੇਰੀ ਕੀ ਸੁਣ ਲਈਏ?
ਉਹ ਮੇਰੀ ਵੀ ਸੁਣ ਲਓ।
ਇਹਨੇ ਤਾਂ ਮੇਰੀ ਜਾਨ ਖਾ ਰੱਖੀ ਐ। ਇਹਦੀਆਂ ਮੈਂ ਖਾਖਾਂ ਪਾੜ ਦੂੰ, ਇਹਦੀਆਂ ਮੈਂ ਤਪਾ ਰੱਖੀਆਂ ਇਹਨੇ।
ਚਾਚਾ ਜੀ ਆ ਤੜਕੇ ਦਾ ਮੇਰਾ ਮੇਕਅਪ ਦਾ ਚੱਕੀ ਬੈਠੀ ਆ।
ਤੇਰਾ ਮੇਕਅਪ ਚੱਕ ਲੈ ਹੀਰ ਦਾ ਮੇਰਾ।
ਇਹਨਾਂ ਨੇ ਤਾਂ ਨਹੀਂ ਸੁਣਨੀ ਮੇਰੀ।
ਨੀ ਮੇਰਾ ਬੈਲਣਾ
ਉਹ ਬਾਈ ਤੁਸੀਂ ਇਹ ਦੱਸ ਦਿਓ ਕੀ ਹੱਲ ਕਰਾਂ ਮੈਂ ਇਹਨਾਂ ਦਾ?
ਨੀ ਫੇਰ ਆਏ ਤਾਂ ਕੰਜਰੀ ਏ।
ਉਹ
ਮੇਰਾ।
ਨੀ
ਨਹੀਂ, ਮੇਰੀ ਵੀ ਸੁਣ ਲਓ।
ਹਾਂ,
ਆਪਣਾ ਧਰਨੇ ਤੇ ਜਾਣਾ ਹੋ ਗਿਆ ਕੈਂਸਲ, ਹੁਣ ਤੁਹਾਡੇ ਕੋਲੇ ਖੁੱਲ੍ਹਾ ਟਾਈਮ ਹੈ, ਲੜੀ ਜਾਓ।
ਨਾ ਵਗ ਜਾ ਹੁਣ, ਮੇਕਅਪ ਕਰਕੇ ਦਿੱਲੀ ਜਾਂਦੀ ਸੀ ਧਰਨੇ ਤੇ। ਜਾ ਭੱਜ ਜਾ, ਉੱਠ।
ਬੂ ਮੈਂ ਤੇ ਇਹਦੇ ਨਾਲ ਲੜੀ ਵੀ, ਮੇਰੇ ਤਾਂ ਮੇਕਅਪ ਕਰਿਆ ਵੀ ਉਹੀ ਗਿਆ। ਬੂ ਹੁਣ ਇਹ ਤੋਂ ਕਿਵੇਂ ਖਹਿੜਾ ਛੁਡਾਵਾਂ?
ਨਾ ਧਰਨੇ ਤੇ ਮੇਕਅਪ ਕਰ ਕਰ ਜਾਨੀ ਆ, ਉੱਥੇ ਦੱਸ ਕਿਹੜਾ ਤੇਰਾ ਖਸਮ ਬੈਠਾ ਸੀ? ਲੈ ਫੜਾ ਉਰਾਂ।
ਲੈ ਫੜ ਲੈ, ਲੈ ਲੈ, ਤੇਰਾ ਹੋਇਆ ਕਿ ਮੇਰਾ? ਮੈਂ ਕੀ ਕਰਨਾ ਹੁਣ? ਹਾਂ,
ਨੀ ਤੇਰਾ ਹੋਇਆ ਮੇਰਾ ਹੋਇਆ, ਇਹ ਤਾਂ ਮੇਰਾ ਹੀ ਆ।
ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ। ਦੇਖ ਲੈ, ਉੱਤੋਂ ਤਾਂ ਹਾਂ ਪਹਿਲਾਂ ਮੇਰਾ ਜੇਠ ਪਹਿਲਾਂ ਤਾਂ ਸੁਨੇਹਾ ਲਾ ਗਿਆ, ਮੈਨੂੰ ਚੌ ਚੜਾ ਗਿਆ ਧਰਮ ਤੇ ਜਾਣ ਦਾ, ਮਗਰੋਂ ਕਹਿੰਦਾ ਕੈਂਸਲ ਹੋ ਗਿਆ। ਇੱਕਾ ਮੇਰੀ ਨੂੰਹ ਹਰਾਮਣ ਤੜਕੀ ਕਲੇਸ਼ ਪਾ ਲਿਆ। ਹਾਂ, ਉਹ ਤਾਂ ਦਰਸ਼ਕੋ ਮੇਰੀ ਗੱਲ ਸੁਣੋ ਤੁਸੀਂ, ਜੇ ਮੈਂ ਤਿਆਰ ਹੋ ਜਾਂਦੀ ਪੂਰੀ, ਉਹ ਸੋਹਣੀ ਤਾਂ ਮੈਂ ਬਹੁਤ ਲੱਗਦੀ ਆ ਨਾ। ਹਾਂ,
ਬੇਬੇ ਜੀ, ਚੱਲ ਧਰਨੇ 'ਚ ਤਾਂ ਨਹੀਂ ਗਈ, ਤੈਨੂੰ ਹਸਪਤਾਲ 'ਚ ਨਾ ਦਾਖਲ ਕਰਾ ਲਈਏ ਕਰੋਨਾ ਵਾਲਿਆਂ 'ਚ।
ਖਰਚਾ ਨਹੀਂ ਹਰਾਮਣੇ, ਤੇਰੀ ਮਾਂ ਨੂੰ ਨਾ ਕਰਾਇਆ ਹੀ ਉੱਥੇ। ਹਾਂ।